ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਵਡ ਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਦੇ ਫਰਮਾਨ ਨੇ, ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਣ ਭ੍ਰਮ ਚੋਟਾ ਖਾਵਹਿ। ਬਿਨ ਭਾਗਾਂ ਸਤ ਸੰਗ ਨ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀਉ। ਭਾਗਾਂ ਵਾਲੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਸਿਰ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੇ ਕੱਲ੍ਹ ਪੰਜਵੀਂ ਅਸ਼ਟਪਦੀ ਦੀ ਜੋ ਕਿ ਸ਼ੁਰੂ ਹੋਈ ਸੀ, ਉਸ ਦਾ ਸ਼ਲੋਕ ਤੇ ਇੱਕ ਪੌੜੀ ਸਰਵਣ ਕੀਤੀ ਆ। ਅੱਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਪੰਜਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਵਿੱਚ ਕੀ ਉਚਾਰਨ ਕਰ ਰਹੇ ਨੇ, ਆਓ ਸਰਵਣ ਕਰੀਏ ਜੀ।
ਅਗਨਤ ਸਾਹੋ ਆਪਣੀ ਦੇ ਰਾਸ।
ਸਤਿਗੁਰ ਫਰਮਾ ਰਹੇ ਹਨ, ਅਗਣਤ ਸਾਹੋ ਆਪਣੀ ਦੇ ਰਾਸ। ਵੀ ਅਗਣਤ ਹੀ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਨੇ ਰਾਸ, ਰਾਸ ਦਾ ਅਰਥ ਹੈ ਕਿ ਪਦਾਰਥ, ਅਗਣਤ ਹੀ ਸਾਨੂੰ ਨਾ ਗਿਣੇ ਜਾਣ ਵਾਲੇ ਵੀ ਇੰਨੇ ਕੁ ਪਦਾਰਥਾਂ ਦੀ ਪੂੰਜੀ ਦਿੱਤੀ ਆ ਸਤਿਗੁਰਾਂ ਨੇ, ਸਾਹੂ ਪਰਮੇਸ਼ਰ ਅਕਾਲ ਪੁਰਖ ਨੇ, ਤੇ ਜੋ ਕਿ ਗਿਣੇ ਮਿਣੇ ਨਹੀਂ ਜਾ ਸਕਦੇ।
ਖਾਤ ਪੀਤ ਵਰਤੈ ਅਨੰਦ ਉਲਾਸ।
ਤੇ ਉਹੋ ਹੀ ਪਦਾਰਥਾਂ ਦੀ ਪੂੰਜੀ ਨੂੰ ਅਸੀਂ ਖਾਤ ਪੀਤ ਵਰਤੇ ਅਨੰਦ ਉਲਾਸ, ਉਹ ਪਦਾਰਥਾਂ ਨੂੰ ਖਾ ਪੀ ਕੇ ਅਸੀਂ ਆਨੰਦ ਖੇੜੇ ਖੁਸ਼ੀਆਂ ਮਨਾ ਰਹੇ ਹਾਂ।
ਆਪਣੀ ਅਮਾਨਤ ਕਛ ਬਹੁਰ ਸਾਹੋ ਲੇ।
ਸਤਿਗੁਰ ਕਹਿੰਦੇ ਹਨ ਕਿ ਜੇ ਉਹ ਇਹਨਾਂ ਪਦਾਰਥਾਂ ਵਿੱਚੋਂ, ਕਿਉਂਕਿ ਪਰਮੇਸ਼ਰ ਨੇ ਸਾਨੂੰ ਹਰ ਇੱਕ ਪਦਾਰਥ ਬਖਸ਼ਿਸ਼ ਕੀਤਾ ਆ, ਸਾਡਾ ਸਰੀਰ ਜੀਉ ਪਿੰਡ ਸਭ ਤੀਰਥ, ਇਹ ਪਿੰਡ ਇੱਕ ਸਰੀਰ ਹੈ। ਤੇ ਇਸੇ ਤਰ੍ਹਾਂ ਸਤਿਗੁਰਾਂ ਨੇ ਸਾਨੂੰ ਦੋ ਅੱਖਾਂ, ਦੋ ਕੰਨ, ਦੋ ਹੱਥ, ਦੋ ਪੈਰ, ਸਾਰਾ ਸਰੀਰ ਨੂੰ ਸੱਚੇ ਪਾਤਸ਼ਾਹ ਨੂੰ ਸਾਡੇ ਨੂੰ ਸ਼ਿੰਗਾਰਿਆ ਹੈ। ਫਿਰ ਇਸੇ ਤਰ੍ਹਾਂ ਹੀ ਸਤਿਗੁਰ ਕਹਿੰਦੇ ਆਪਣੀ ਅਮਾਨ ਕਛ ਬਾਹਰ ਸਾਹੋ ਨਹੀਂ, ਧੀ ਪੁੱਤਰ ਦਿੱਤੇ ਨੇ, ਇਸਤਰੀ ਦਿੱਤੀ ਆ, ਧਨ ਦੌਲਤਾਂ ਦਿੱਤੀਆਂ ਨੇ। ਤੇ ਸਤਿਗੁਰ ਕਹਿੰਦੇ ਕਿ ਜੇ ਉਹ ਇਹਨਾਂ ਪਦਾਰਥਾਂ ਵਿੱਚੋਂ ਆਪਣੀ ਅਮਾਨ, ਆਪਣੀ ਅਮਾਨਤ ਉਹ ਵਾਪਸ ਲੈ ਲਵੇ,
ਅਗਿਆਨੀ ਮਨ ਰੋਸ ਕਰਏ।
ਤੇ ਫਿਰ ਕਹਿੰਦੇ ਅਗਿਆਨੀ ਪੁਰਖ ਜਿਹੜਾ ਕਿ ਮਨ ਦੇ ਵਿੱਚ ਰੋਸ ਕਰਦਾ ਹੈ, ਪਛਤਾਵਾ ਕਰਦਾ ਹੈ।
ਆਪਣੀ ਪ੍ਰਤੀਤ ਆਪ ਹੀ ਖੋਵੈ।
ਪ੍ਰਤੀਤ ਦਾ ਅਰਥ ਹੈ ਕਿ ਇਤਬਾਰ। ਫਿਰ ਮਨ 'ਚ ਰੋਸ ਕਰਦਾ ਕਿਉਂਕਿ ਪਰਮੇਸ਼ਰ ਅਕਾਲ ਪੁਰਖ ਨੇ ਇਹ ਪਦਾਰਥ ਸਭ ਕੁਝ ਦਿੱਤਾ ਹੈ, ਧੀਆਂ ਪੁੱਤਰ ਇਹ ਸਾਰੇ ਪਰਮੇਸ਼ਰ ਅਕਾਲ ਪੁਰਖ ਨੇ ਸਾਨੂੰ ਬਖਸ਼ਿਸ਼ ਕੀਤੇ ਆ। ਅਗਿਆਨੀ ਮਨ ਰੋਸ ਕਰੇ, ਮਨ 'ਚ ਪਛਤਾਵਾ ਕਰਦਾ ਤੇ ਆਪਣੀ ਪ੍ਰਤੀਤ ਆਪ ਹੀ ਖੋਵੇ। ਫਿਰ ਰੋਸ ਕਰਕੇ ਕਿਉਂਕਿ ਆਪਣੀ ਜਿਹੜੀ ਕਿ ਇਤਬਾਰ ਆ, ਵਸਾਹ ਹੁੰਦਾ ਹੈ, ਉਹ ਆਪ ਹੀ ਖੋਹ ਲੈਂਦਾ ਹੈ, ਗਵਾ ਲੈਂਦਾ ਹੈ।
ਬਹੁਰ ਉਸ ਕਾ ਬਿਸਵਾਸ ਨ ਹੋਵੈ।
ਤੇ ਸਤਿਗੁਰ ਕਹਿੰਦੇ ਕਿ ਬਾਹਰ ਇਸ ਦਾ ਫਿਰ ਬਾਅਦ ਵਿੱਚ ਕੋਈ ਵਿਸਾਹ ਨਹੀਂ ਕੀਤਾ ਜਾ ਸਕਦਾ। ਜਿਹੜਾ ਪਰਮੇਸ਼ਰ ਤੋਂ ਆਪਣਾ ਇਤਬਾਰ ਹੀ ਗਵਾ ਲਵੇ, ਮੁੜ ਫਿਰ ਉਸ ਤੋਂ ਵਿਸ਼ਵਾਸ, ਵਿਸਾਹ, ਭਰੋਸਾ ਨਹੀਂ ਕੀਤਾ ਜਾ ਸਕਦਾ।
ਜਿਸ ਕੀ ਬਸਤ ਤਿਸ ਆਗੈ ਰਾਖੈ।
ਸਤਿਗੁਰ ਕਿਰਪਾ ਕਰਦੇ ਹਨ ਕਿ ਜਿਸ ਕੀ ਵਸਤ ਤਿਸ ਆਗੇ ਰਾਖੇ। ਤੇ ਜਿਸ ਪਰਮੇਸ਼ਰ ਅਕਾਲ ਪੁਰਖ ਨੇ ਇਹ ਵਸਤਾਂ ਸਾਨੂੰ ਦਿੱਤੀਆਂ ਨੇ, ਪਦਾਰਥ ਦਿੱਤੇ ਨੇ, ਧੀਆਂ ਪੁੱਤਰ ਦਿੱਤੇ ਨੇ, ਇਹਨਾਂ ਨੂੰ ਕਹਿੰਦੇ ਕਿ ਉਹਦੇ ਅੱਗੇ ਰੱਖਣਾ ਕਰੋ ਕਿ ਜਿਸ ਕੀ ਵਸਤ ਤਿਸ ਆਗੇ ਰਾਖੇ। ਕਿ ਜਿਸ ਪਰਮੇਸ਼ਰ ਅਕਾਲ ਪੁਰਖ ਦੀ ਵਸਤ ਹੈ ਉਸ ਦੇ ਅੱਗੇ ਰੱਖਣਾ ਕਰੀਏ। ਕਿ ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਮਕੌਰ ਦੀ ਜੰਗ, ਚਮਕੌਰ ਦੀ ਜੰਗ ਜਦ ਹੋਈ ਤੇ ਸਤਿਗੁਰਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੋਰਾਵਰ ਸਿੰਘ ਨੇ ਸ਼ਹਾਦਤ ਪ੍ਰਾਪਤ ਕੀਤੀ ਤੇ ਸਤਿਗੁਰ ਚਮਕੌਰ ਦੀ ਗੜ੍ਹੀ ਦੇ ਉੱਪਰ ਜੋ ਕਿ ਟਿੱਬੀ ਤੇ ਚੜ੍ਹੇ ਸਨ ਤੇ ਸਤਿਗੁਰਾਂ ਨੇ ਉੱਥੋਂ ਕਿਲ੍ਹੇ ਦੇ ਉੱਤੋਂ ਜੈਕਾਰਾ ਲਾਉਂਦੇ ਸਨ ਤੇ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਤੋਂ ਇਹੋ ਸ਼ੁਕਰਾਨਾ ਕਿ ਤੇਰੇ ਭੇਜੇ ਆਏ ਸੀ ਤੇ ਤੇਰੇ ਕੋਲ ਹੀ ਆ ਰਹੇ ਨੇ, ਕੋਈ ਮਨ ਦੇ ਵਿੱਚ ਰੋਸ ਨਹੀਂ, ਕੋਈ ਗਿਲਾ ਨਹੀਂ। ਇਸੇ ਤਰ੍ਹਾਂ ਹੀ ਸਤਿਗੁਰੂ ਗੁਰੂ ਗਰੀਬ ਨਵਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਇੱਥੋਂ ਚਮਕੌਰ ਗੜ੍ਹੀ ਦਾ ਯੁੱਧ ਫਤਿਹ ਕਰਦੇ ਹੋਏ ਜਦ ਅੱਗੇ ਮਾਛੀਵਾੜੇ ਦੇ ਕੰਡਿਆਂ ਦੇ ਵਿੱਚ ਦੀਆਂ ਸੇਲਾਂ ਸੇਜਾਂ ਤੇ ਸੌਂਜੇ ਸੌਂਦੇ ਹੋਏ ਹੋਰ ਥਾਵਾਂ ਤੋਂ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਦਮਦਮਾ ਸਾਹਿਬ ਪਹੁੰਚੇ ਤੇ ਉੱਥੇ ਵੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਆਏ ਤੇ ਉਹਨਾਂ ਨੇ ਕਿਹਾ ਕਿ ਸਾਡੇ ਪੁੱਤਰ ਨਹੀਂ ਨਜ਼ਰੀ ਆਉਂਦੇ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੀਤ ਸਿੰਘ, ਬਾਬਾ ਜੁਝਾਰ ਸਿੰਘ, ਇਹ ਸਾਨੂੰ ਨਜ਼ਰ ਨਹੀਂ ਆ ਰਹੇ। ਤੇ ਸਤਿਗੁਰਾਂ ਨੇ ਕਿਹਾ ਹੈ ਕਿ ਉਹ ਤਾਂ ਗੁਰੂ ਗੋ ਗੁਰੂ ਨਾਨਕ ਦੇਵ ਮਹਾਰਾਜ ਦੀ ਗੋਦ 'ਚ ਜਾ ਬਿਰਾਜੇ ਨੇ ਵੀ ਸੱਚਖੰਡ ਵਿਖੇ ਨੇ। ਤਾਂ ਸਤਿਗੁਰਾਂ ਨੇ ਉਸ ਸਮੇਂ ਖਾਲਸੇ ਵੱਲ ਹੱਥ ਕਰਕੇ ਕਿਹਾ ਸੀ, ਸਾਡੇ ਵੱਲ ਹੱਥ ਕਰਕੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਕਹਿੰਦੇ ਸਤਿਗੁਰਾਂ ਨੇ ਕਿਹਾ ਕਿ ਇਹਨਾਂ ਪੁੱਤਰਾਂ ਦੇ ਕਰਕੇ ਇਹਨਾਂ ਖਾਲਸੇ ਦੇ ਕਰਕੇ ਅਸੀਂ ਚਾਰ ਵਾਰ ਦਿੱਤੇ ਤੇ ਇੱਥੇ ਲੱਖਾਂ ਹੀ ਹਜ਼ਾਰਾਂ ਜੀ ਰਹੇ ਨੇ। ਇਸ ਕਰਕੇ ਇੱਥੇ ਹੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਹੀ ਬਾਬਾ ਦੀਪ ਸਿੰਘ ਭਾਈ ਮਨੀ ਸਿੰਘ ਜੀ ਤੋਂ ਸਤਿਗੁਰੂ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਲਿਖਵਾਇਆ। ਜਦੋਂ ਧੀਰ ਮੱਲੀਆਂ ਨੇ ਸਰੂਪ ਨਾ ਦਿੱਤਾ, ਫਿਰ ਸਤਿਗੁਰਾਂ ਨੇ ਕੰਠ ਸਰੂਪ ਲਿਖਾਇਆ। ਇੱਥੇ ਹੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਹਿਬ ਜੀ ਦੇ ਸ਼ਲੋਕ ਜੋ ਬਾਬਾ ਜੀਵਨ ਸਿੰਘ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ ਪਹੁੰਚਾਏ, ਸਤਿਗੁਰਾਂ ਨੇ ਉਹ ਵੀ ਸ਼ਲੋਕ ਇਸੇ ਹੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸ਼ਲੋਕ ਜੋ ਕਿ ਸਤਿਗੁਰਾਂ ਨੇ ਆਪ ਉੱਥੇ ਲਿਖਵਾਏ ਭਾਈ ਮਨੀ ਸਿੰਘ ਜੀ ਤੋਂ ਪਾਸੋਂ, ਤੇ ਉਸੇ ਸ਼ਲੋਕਾਂ ਨੂੰ ਹੀ ਅੱਜ ਪੜ੍ਹ ਕੇ ਭੋਗ ਪਾਇਆ ਜਾਂਦਾ ਹੈ ਸ੍ਰੀ ਅਖੰਡ ਪਾਠ ਸਾਹਿਬ ਦਾ। ਤੇ ਇਸੇ ਤਰ੍ਹਾਂ ਹੀ ਸਤਿਗੁਰੂ ਗੁਰੂ ਗਰੀਬ ਨਵਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਇੱਥੇ ਦਮਦਮਾ ਸਾਹਿਬ ਦੀ ਧਰਤੀ ਤੇ ਬਹੁਤ ਸਤਿਗੁਰਾਂ ਨੇ ਚੋਜ ਰਚਾਏ। ਇੱਥੇ ਡੱਲਾ ਬਰਾੜ ਬੰਦੂਕ ਲੈ ਕੇ ਆਇਆ, ਪਰ ਉਹ ਡੱਲਾ ਬਰਾੜ ਸੱਚ ਹੰਕਾਰਿਆ ਹੋਇਆ, ਕਹਿੰਦਾ ਸਤਿਗੁਰੂ ਤੁਸੀਂ ਮੈਨੂੰ ਯਾਦ ਨਹੀਂ ਕੀਤਾ ਵੀ ਇਹ ਸਾਨੂੰ ਸਰਸਾ ਨਦੀ ਛੱਡ ਸਰਸਾ ਨਦੀ ਤੇ ਯੁੱਧ ਨਹੀਂ ਸੀ ਕਰਨਾ ਪੈਣਾ, ਅਨੰਦਪੁਰ ਕਿਲ੍ਹਾ ਨਹੀਂ ਸੀ ਛੱਡਣਾ ਪੈਣਾ, ਚਮਕੌਰ ਗੜ੍ਹੀ ਵਿੱਚ ਦਸ ਲੱਖ ਦਾ ਘੇਰਾ ਨਹੀਂ ਸੀ ਪੈਣਾ, ਜੇ ਤੁਸੀਂ ਮੇਰੀ ਪਰਖ ਕਰਦੇ, ਜੇ ਤੁਸੀਂ ਮੈਨੂੰ ਯਾਦ ਕਰਦੇ। ਤੇ ਉਹਦੇ ਮਨ 'ਚ ਹੰਕਾਰ ਸੀ ਕਿ ਜਿਹੜੇ ਸਤਿਗੁਰਾਂ ਦੇ ਨਾਲ ਸਿੱਖ ਆ, ਇਹਨਾਂ ਨੇ ਸਤਿਗੁਰਾਂ ਨਾਲ ਨੁਕਸਾਨ ਕਰਾਇਆ ਹੈ, ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਆ। ਤੇ ਇਹ ਹੰਕਾਰ ਕਰਕੇ ਸਤਿਗੁਰਾਂ ਨੇ ਫਿਰ ਉਸ ਨੂੰ ਦੱਸਿਆ ਤੇ ਬਾਬਾ ਵੀਰ ਸਿੰਘ ਤੇ ਧੀਰ ਸਿੰਘ ਜੋ ਕਿ ਉਸੇ ਵੇਲੇ ਡੱਲੇ ਦੀਆਂ ਫੌਜਾਂ ਦੇ ਵਿੱਚ ਕੋਈ ਵੀ ਸਤਿਗੁਰਾਂ ਦੇ ਕੋਲ ਲਾਹੌਰ ਦਾ ਕਾਰੀਗਰ ਸਿੱਖ ਹੀ ਜਿਹੜਾ ਬੰਦੂਕ ਲੈ ਕੇ ਆਇਆ ਸੀ। ਸਤਿਗੁਰਾਂ ਨੇ ਫਿਰ ਬੰਦੂਕ ਦੀ ਪਰਖ ਕਰਨੀ ਚਾਹੀਦੀ, ਡੱਲਾ ਬਰਾੜ ਆਪ ਬਣਾ ਅੱਗੇ ਖਲੋਤਾ ਤੇ ਨਾ ਹੀ ਆਪ ਉਸ ਦੇ ਸਿਪਾਹੀ ਤੇ ਨਾ ਕੋਈ ਅਜਾਈ ਮੌਤ ਮਰਨ ਵਾਸਤੇ ਤਿਆਰ ਹੋਇਆ। ਬਾਬਾ ਵੀਰ ਸਿੰਘ ਤੇ ਧੀਰ ਸਿੰਘ ਉਦੋਂ ਗੋਲੀ ਦਾ ਨਿਸ਼ਾਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੱਗੇ ਖਲੋਤੇ। ਇੱਕ ਦੂਜੇ ਦੇ ਨਾਲ ਕੋਈ ਵੱਡਾ ਭਰਾ ਅੱਗੇ ਹੁੰਦਾ, ਛੋਟਾ ਭਰਾ ਅੱਗੇ ਹੁੰਦਾ ਕਿ ਮੈਂ ਪਹਿਲੋਂ ਉੱਠਿਆ ਸਤਿਗੁਰੂ ਜੀ, ਪਹਿਲੋਂ ਮੈਂ ਆਇਆ। ਇਸ ਤਰ੍ਹਾਂ ਸਤਿਗੁਰਾਂ ਦਾ ਉਹਨਾਂ ਦਾ ਬਾਬਾ ਵੀਰ ਸਿੰਘ ਬਾਬਾ ਧੀਰ ਸਿੰਘ ਦਾ ਗੁਰਦੁਆਰਾ ਵੀ ਦਮਦਮਾ ਸਾਹਿਬ ਦੀ ਧਰਤੀ ਤੇ ਉੱਥੇ ਮੌਜੂਦ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਸਤਿਗੁਰ ਕਹਿੰਦੇ ਹਨ ਕਿ ਜਿਸ ਕੀ ਬਸਤ ਤਿਸ ਆਗੇ ਰਾਖੇ, ਜਿਸ ਪਰਮੇਸ਼ਰ ਅਕਾਲ ਪੁਰਖ ਦੀ ਬਸਤ ਆ ਉਸ ਦੇ ਅੱਗੇ ਰੱਖਣਾ ਕਰੋ। ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਚਾਰ ਹੀ ਲਾਲ ਵਾਰ ਦਿੱਤੇ ਪਰ ਗਿਲਾ ਮਨ ਚ ਰੋਸ ਨਹੀਂ ਕੀਤਾ।
ਪ੍ਰਭ ਕੀ ਆਗਿਆ ਮਾਨੈ ਮਾਥੈ।
ਤੇ ਪਰਮੇਸ਼ਰ ਅਕਾਲ ਪੁਰਖ ਦੀ ਸਗੋਂ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਆਗਿਆ ਸਿਰ ਤੇ ਮੰਨਣੀ ਚਾਹੀਦੀ ਹੈ, ਸਿਰ ਮੱਥੇ ਮੰਨਣੀ ਚਾਹੀਦੀ ਹੈ। ਕਿਉਂਕਿ ਜਿਵੇਂ ਸਤਿਗੁਰ ਫਰਮਾਉਂਦੇ ਨੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ। ਇਸ ਤਰ੍ਹਾਂ ਸਤਿਗੁਰ ਕਹਿੰਦੇ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਆਗਿਆ ਸਿਰ ਮੰਨਣੀ ਚਾਹੀਦੀ ਹੈ, ਭਾਣੇ 'ਚ ਰਹਿਣਾ ਚਾਹੀਦਾ ਹੈ।
ਉਸ ਤੇ ਚੌਗਨ ਕਰੈ ਨਿਹਾਲ।
ਸਤਿਗੁਰ ਕਹਿੰਦੇ ਨੇ ਕਿ ਫਿਰ ਜਿਹੜਾ ਭਾਣੇ 'ਚ ਰਹਿੰਦਾ ਹੈ, ਜਿਵੇਂ ਭਾਈ ਭਿਖਾਰੀ ਜੀ ਦਾ ਵੀ ਪੁੱਤਰ ਮਰ ਗਿਆ, ਪਰ ਉਹਨਾਂ ਨੂੰ ਪਤਾ ਸੀ ਕਿ ਇਹਨੇ ਚਲੇ ਜਾਣਾ ਜਾਂ ਵਿਆਹ ਵੀ ਕੀਤਾ ਸਾਰਾ ਕੁਝ, ਪਰ ਉਹ ਭਾਣੇ 'ਚ ਰਹੀ।
ਤੇ ਸਤਿਗੁਰ ਇੱਥੇ ਵੀ ਕਹਿੰਦੇ ਉਸ ਤੇ ਚੌਗੁਣ ਕਰੇ ਨਿਹਾਲ। ਫਿਰ ਸਤਿਗੁਰ ਇੰਨੀ ਕਿਰਪਾ ਕਰਦੇ ਨੇ ਕਿ ਉਸ ਦੇ ਉੱਤੋਂ ਚੌਗੁਣ, ਉਸ ਦੇ ਗੁਣਾਂ ਨੂੰ ਦੇਖ ਕੇ ਤੇ ਚੌਗੁਣ ਵੀ ਉਸ ਨੂੰ ਫਿਰ ਸਤਿਗੁਰ ਚਾਰ ਗੁਣਾਂ ਨਾਲ ਵੀ, ਜਿਹੜੇ ਚਾਰ ਗੁਣ ਨੇ ਧਰਮ, ਅਰਥ, ਕਾਮ, ਮੋਖ, ਚੌਥੀ ਭੂਮਿਕਾ ਦਾ ਆਨੰਦ ਦੇ ਕੇ ਨਿਹਾਲ ਪ੍ਰਸੰਨ ਕਰ ਦਿੰਦੇ ਹਨ।
ਨਾਨਕ ਸਾਹਿਬ ਸਦਾ ਦਿਆਲ।
ਤੇ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਸਦਾ ਹੀ ਦਿਆਲੂ ਹੈ, ਸਦਾ ਹੀ ਉਹ ਦਇਆ ਕਰਨ ਵਾਲਾ ਹੈ। ਇਸ ਕਰਕੇ ਉਹਦੀਆਂ ਦਇਆ ਸਾਨੂੰ ਲੈਣੀਆਂ ਨਹੀਂ ਆਉਂਦੀਆਂ। ਇਸ ਕਰਕੇ ਸਤਿਗੁਰ ਜਦੋਂ ਖੁਸ਼ ਹੋ ਜਾਣ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸਤਿਗੁਰ ਜੇ ਤਾਂ ਨਦਰ ਕਰਦੇ ਹਨ, ਲੱਖਾਂ ਖੁਸ਼ੀਆਂ ਬਖਸ਼ ਦਿੰਦੇ ਨੇ, ਤੇ ਜੇ ਸਤਿਗੁਰ ਨਦਰ ਨਾ ਕਰਨ, ਨਦਰ ਉਪੱਠੀ ਜੇ ਕਰੇ ਸੁਲਤਾਨੋਂ ਘਾਹੋ ਕਰਾਈਂਦਾ। ਫਿਰ ਭਾਵੇਂ ਸੁਲਤਾਨ ਆ, ਰਾਜਾ ਆ, ਉਸ ਨੂੰ ਵੀ ਘਾਹ ਖਾਣ ਦੇ ਮਜਬੂਰ ਕਰ ਦਿੰਦਾ। ਜਿਵੇਂ ਸ਼ਾਹ ਜਹਾਨ ਔਰੰਗਜ਼ੇਬ ਨੇ ਆਪਣੇ ਪਿਤਾ ਸ਼ਾਹ ਜਹਾਨ ਨੂੰ ਘਾਹ ਖਵਾਇਆ, ਘਾਹ ਖਾਣ ਤੇ ਮਜਬੂਰ ਕਰ ਦਿੱਤਾ ਸੀ। ਇਸ ਤਰ੍ਹਾਂ ਸਾਡਾ ਸਤਿਗੁਰ ਤੇ ਨਾਨਕ ਸਾਹਿਬ ਸਦਾ ਦਿਆਲ, ਉਹਦੇ ਸਦਾ ਹੀ ਦਇਆ ਕਰਨ ਵਾਲਾ ਦਿਆਲੂ ਕਿਰਪਾਲੂ ਹੈ। ਤੇ ਸਤਿਗੁਰਾਂ ਨੇ ਕਿਰਪਾ ਕੀਤੀ, ਗੁਰੂ ਗੋਬਿੰਦ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਬਾਣੀ ਦੀ ਕਥਾ ਆਪ ਜੀ ਨੇ ਸਰਵਣ ਕੀਤੀ ਆ। ਪੰਜਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਸਾਧ ਸੰਗਤ ਜੀਓ, ਇਤਿਹਾਸ ਦੀ ਵਿਚਾਰ ਕਰਦਿਆਂ, ਗੁਰਬਾਣੀ ਦੇ ਅਰਥ, ਗੁਰਬਾਣੀ ਸ਼ਬਦ ਦੀ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਪੰਜਵੀਂ ਅਸ਼ਟਪਦੀ ਦੀ ਤੀਸਰੀ ਪੌੜੀ ਦੀ ਕਥਾ ਹੋਵੇਗੀ। ਆਪ ਸਮੂਹ ਸੰਗਤਾਂ ਨੇ ਇਸੇ ਤਰ੍ਹਾਂ ਕਥਾ ਸਰਵਣ ਕਰਕੇ ਆਪਣਾ ਜੋ ਕਿ ਸਾਨੂੰ ਮਨੁੱਖਾ ਜਨਮ ਮਿਲਿਆ ਹੈ, ਇਸ ਦਾ ਲਾਹਾ ਪ੍ਰਾਪਤ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।